ਕੁੱਕਾ ਜੀ ਨੇ ਪਰਾਲੀ ਚੁੱਕੇ ਅੱਜ ਆਜਾਂ ਕੇ ਆਨ ਉਹ ਜੀ ਹਾਂਜੀ ਅਸੀਂ ਖੜੇ ਹੋਏ ਆ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਵਿਭੌਰ ਸਾਹਿਬ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਚਪਾਈ ਦਾ ਪਾਠ ਹੈ ਜੋ ਉਹਨਾਂ ਦਾ ਉਚਾਰਨ ਕੀਤਾ ਔਰ ਉਸ ਤੋਂ ਬਾਅਦ ਉਹ ਕਲਮਬੱਧ ਹੋ ਕੇ ਅੱਜ ਆਪਾਂ ਸਾਰੇ ਮੇਰੇ ਦਾ ਜਿਵੇਂ ਕੰਠ ਹੈ ਸਾਰਿਆਂ ਦੀ ਸ਼ਾਇਦ ਕੰਠ ਹੋਗਾ ਆਪਾਂ ਉਹ ਕਰਦੇ ਆਂ ਔਰ ਹਰ ਮੁਸ਼ਕਲ ਦੀ ਘੜੀ ਸਾਨੂੰ ਆਸਰਾ ਵੀ ਦਿੰਦਾ ਔਰ ਸਾਨੂੰ ਉਸ ਮੁਸ਼ਕਲ ਚੋਂ ਕੱਢਦਾ ਵੀ ਹੈ ਥੋੜਾ ਜਿਹਾ ਮੈਂ ਦੱਸ ਦਿਆਂ ਆਕਾਸ਼ ਇਧਰੋਂ ਵਖਾਦੀਆਂ ਉਹ ਸਾਹਮਣੇ ਆ ਨਾ ਕਿਹੜਾ ਗੁੰਬਦ ਨਜ਼ਰ ਆ ਰਿਹਾ ਉਹ ਘਾਟ ਸਾਹਿਬ ਗੁਰਦੁਆਰਾ ਸਾਹਿਬ ਹੈ ਉਸ ਜਗ੍ਹਾ ਦਸਵੀਂ ਪਾਤਸ਼ਾਹੀ ਸੀ ਉਥੋਂ ਚੱਲ ਕੇ ਕਿਸ਼ਤੀ ਲੈ ਕੇ ਇੱਥੇ ਆਈ ਸੀ ਕੌਣ ਮਲਾ ਸੀ ਸੈਦਾ ਮਲਾ ਜੀ ਸੈਦਾ ਮਲਾ ਉਹਨਾਂ ਦੇ ਨਾਲ ਸੀ ਔਰ ਇੱਥੇ 13 ਮਹੀਨੇ 13 ਦਿਨ 13 ਮਹੀਨੇ 13 ਦਿਨ ਰੁਕੇ ਸੀ ਉਦੋਂ ਹੀ ਚਪਈ ਸਾਹਿਬ ਬਾਰੇ ਉਹਨਾਂ ਨੇ ਉਹਨਾਂ ਨੂੰ ਕਹਿ ਲਓ ਉੱਪਰੋਂ ਇਲਾਹਾਮ ਹੋਇਆ ਸੀ ਕਿ ਉਹਨਾਂ ਨੇ ਲਿਖਿਆ ਸੀ ਦੇਖਿਓ ਪਿੱਛੇ ਮੇਰੇ ਕੋਲ ਨਹੀਂ ਕਿੰਨੀ ਕਿੰਨੀ ਇਤਿਹਾਸਿਕ ਜਗ੍ਹਾ ਤੁਸੀਂ ਬਿਲੀਵ ਕਰਿਓ ਜੇ ਇੱਥੇ ਅਸੀਂ ਖੜੇ ਆਂ ਇੰਨੀ ਸ਼ਾਂਤੀ ਹੈ ਐ ਲੱਗਦਾ ਯਾਰ ਪਹਿਲਾਂ ਅਸੀਂ ਸੋਚਿਆ ਸੀ ਸਾਨੂੰ ਭਗਵੰਤ ਨੇ ਤੇ ਗੌਰਵ ਘੁਰਾ ਨੇ ਬੈਂਸਾ ਘੁਰਾ ਨੇ ਕਿਹਾ ਕਿ ਯਾਰ ਤੁਹਾਨੂੰ ਨਾ ਕਿਤੇ ਰੋਟੀ ਖਵਾ ਗਏ ਸੁਬਾ ਦੇ ਲਈ ਫਿਰਦੇ ਆ ਤਾਂ ਮੈਂ ਤੇ ਲਖਿਰ ਕਹਿੰਦਾ ਨਹੀਂ ਯਾਰ ਲੰਗਰ ਸਾਹਿਬ ਜਾ ਕੇ ਛਕਦੇ ਨਾਲੇ ਗੁਰਦੁਆਰਾ ਸਾਹਿਬ ਪਹਿਲਾਂ ਅਸੀਂ ਸੁਬਾਹ ਹੁੰਦੇ ਸੀ। ਔਰ ਤੁਸੀਂ ਬਿਲੀਵ ਕਰਿਓ ਜੇ ਅਸੀਂ ਇੱਥੇ ਆਏ ਅਸੀਂ ਉਸ ਲੰਗਰ ਦੀ अहमियत ਨੂੰ ਜਿਹੜਾ ਕਿ ਅਸੀਂ ਤਾਂ ਬਚਪਨ ਤੋਂ ਫੀਲ ਕਰਦੇ ਆ ਰਹੇ ਲੇਕਿਨ ਦੁਬਾਰਾ ਮਹਿਸੂਸ ਕੀਤਾ ਕਿ ਜੇ ਕੋਈ ਬੰਦਾ ਖਾਦਾ ਕੁਸ਼ ਨਹੀਂਗਾ ਇਹ ਲੰਗਰ ਦੀ ਸੇਵਾ ਜਿਹੜੀ ਪ੍ਰਥਾ ਹੈ ਜਿਹੜੀ ਸਾਡੀ ਕੌਮ ਦੀ ਖਾਸੀਅਤ ਹੈ ਕਿੰਨੀ ਵੱਡੀ ਗੱਲ ਹੈ। ਔਰ ਅੱਜ ਆ ਜਿਹੜੀ ਜਗ੍ਹਾ ਹੈ ਸਾਹਮਣੇ ਜੇ ਤੁਸੀਂ ਦੇਖੋਗੇ ਉਹ ਜਿਹੜੀਆਂ ਉੱਤੇ ਆ ਕੀ ਕਵਾਂਗੇ ਉਹ ਉਹ ਸਰਯੇ ਜੇ ਖੜੇ ਆ ਜਿਹੜੇ ਟਾਵਰ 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 ਆ ਜਿਹੜੇ ਇਹ ਇੱਥੇ ਜਾ ਕੇ ਪਾਖੜਾ ਇੱਥੇ ਹੀ ਆ ਨਾ ਪਾਖੜਾ ਦਾ ਬੰਨ ਇਹਦੀ ਬੈਕ ਸਾਈਡ ਤੇ ਔਰ ਇਹਦੇ ਵਿੱਚ ਇੰਨਾ ਕੁ ਪਾਣੀ ਆ ਰੱਬ ਨਾ ਕਰੇ ਅਗਰੇ ਕਿਤੇ ਬੰਨ ਬੁੰ ਟੁੱਟ ਜੇ ਸਾਰਾ ਦਿੱਲੀ ਪੰਜਾਬ ਦਿੱਲੀ ਤਾਂ ਘਰੇ ਤੇ ਪੰਜਾਬ ਸਾਰਾ ਡੁੱਬ ਜਾ ਦਿੱਲੀ ਦਾ ਟਾਈਮ ਹੈ 10 ਫੁੱਟ ਦਿੱਲੀ ਤੱਕ ਆਜੂ ਹੁਣ ਮੈਂ ਦੱਸ ਕਿਉਂ ਰਿਆਂ ਤੁਹਾਨੂੰ ਇਹਦੀ ਇੱਕੋ ਗੱਲ ਦੀ ਵਜ੍ਹਾ ਹੈ ਜਿਹੜੀ ਅਸੀਂ ਵਾਰ-ਵਾਰ ਕਹੀ ਹੈ ਇਹ ਜਿਹੜੇ ਦਰਿਆ ਨੇ ਚਾਹੀਏ ਸਤਲੁਜ ਆ ਬਾਕੀ ਵੀ ਦਰਿਆ ਸਾਰੇ ਜਦੋਂ ਇਹ ਰੱਬ ਨਾ ਕਰੇ ਜਦੋਂ ਵੀ ਇੱਕ ਆਸੀਂ ਪਿਛਲੇ ਪਿੰਡ 'ਚ ਖੜੇ ਸੀ ਉੱਥੇ ਮੈਨੂੰ ਦੱਸਿਆ ਇਹਨਾਂ ਨੇ ਗੌਰਵ ਜੀ ਨੇ ਕਿ ਜਦੋਂ ਉੱਥੇ ਫਲੱਡ ਆਇਆ ਸੀ ਤਾਂ ਪਿੰਡਾਂ 'ਚ ਪਾਣੀ ਵੜ ਗਿਆ ਸੀ ਤੇ ਇਹ ਵੀ ਵਿੱਚੇ ਧਰੇ ਫਿਰਦੇ ਸੀ ਲੋਕਾਂ ਦੀ ਮਦਦ ਕਰਦੇ ਜੇ ਦਰਿਆ ਸਾਡੇ ਕਿਉਂ ਆਣੇ ਆ ਸੀ ਜਦੋਂ ਇਹ ਸਾਡੇ ਵਜ੍ਹੀ ਦੀ ਲੰਘਦੇ ਆ ਤੇ ਉਜਾੜਦੇ ਵੀ ਸਾਨੂੰ ਆ ਜੇ ওভারਫਲੱਡਡ ਹੋ ਜਾਂਦਾ ਜਾਂ ਫਲੱਡਡ ਹੋ ਜਾਂਦਾ ਤੇ ਕੀ ਨਾ ਤੇ ਹੱਕ ਨਹੀਂ ਸਾਡਾ ਤੇ ਸਿਰਫ ਲੰਗਰ ਨੂੰ ਸਾਡੇ ਚੋਂ ਲੰਗਦੇ ਆ ਜਦ ਕੇ ਸਾਡੇ ਕੋਲੇ ਸਿਰਫ ਅੱਜ ਦੀ ਡੇਟ 'ਚ 11 ਐਮਐਫ ਪਾਣੀ ਬਚਿਆ 11 ਜਿਹੜਾ ਅਗੇ ਪੰਜਾਬ ਪੰਜ ਦਰਿਆਵਾਂ ਤੇ ਨਾ ਸੀ ਜਿਦੇ ਚੋਂ ਢਾਈ ਜਾਂ ਤਿੰਨ ਤਾਂ ਹੈਗੇ ਸੀ ਸਾਡੇ ਅੱਜ ਬਚਿਆ ਕਿੰਨਾ 11 ਐਮਐਫ ਤੇ ਜਦੋਂ ਉਜਾੜਨਾ ਹੁੰਦਾ ਉਹ ਸਾਨੂੰ ਤੇ ਨਾਨ ਰਿਪੇਰੀਅਨ ਸਟੇਟਾਂ ਨੂੰ ਦਿੱਤਾ ਉਹ ਹੈ ਆਪਣੀ ਸਾਡਾ ਪਾਣੀ ਲੈ ਕੇ ਤੇ ਇੰਨੀ ਸ਼ਾਂਤ ਜਗ੍ਹਾ ਜਿਹੜੀ ਇੱਧਰ ਬੈਠੋ ਜੇ ਕੋ ਫੈਕਟਰੀ ਆ ਪੀਏਸੀਐਲ ਉਹ ਸਾਹਮਣੇ ਆ ਹਾਂਜੀ ਇੱਧਰ ਦੇ ਪਾਸੇ ਨਾ ਉਹ ਸਾਹਮਣੇ ਖੜੀ ਜਿਹੜੀ ਉਹ ਨਜ਼ਰ ਆ ਰਹੀ ਹੈ ਇੱਧਰ ਦੇ ਪਾਸੇ ਇਸ ਫੈਕਟਰੀ ਕਰਕੇ ਪਤਾ ਨਹੀਂ ਕਿੰਨੇ ਬੰਦੇ ਕਿੰਨੇ ਪਿੰਡ ਉੱਤੇ ਜਿਨ੍ਹਾਂ ਦਾ ਥਲੜਾ ਪਾਣੀ ਖਰਾਬ ਹੋ ਗਿਆ ਆ ਜਿਹੜਾ ਰਮਣੀਕ ਕੈਲੋ ਦ੍ਰਿਸ਼ ਹੈ ਕਮਾਲ ਦਾ ਜੋ ਸਾਡੇ ਇਤਿਹਾਸ ਨਾਲ ਵੀ ਜੁੜਿਆ ਉਹਨੂੰ ਅਸੀਂ ਕਿਵੇਂ ਦੂਸ਼ਿਤ ਕਰ ਰਹੇ ਹਾਂ ਚਾਹੇ ਉਹ ਪਾਣੀ ਦੇ ਲੈਵਲ ਤੇ ਹੋਵੇ ਐਸੇ ਸਤਲੋਚ ਜਿੱਥੇ ਅੱਜ ਸਵੇਰ ਅਰਦਾਸ ਕੀਤੀ ਕੇਸਗੜ ਸਾਹਿਬ ਅੰਮ੍ਰਿਤ ਸ਼ਿਕਾਇਆ ਸੀ ਤੇ ਹੁਣ ਅਸੀਂ ਇਸ ਸਤਲੋਚ ਦਾ ਕੀ ਹਾਲ ਕਰਤਾ ਅੱਜ ਅਸੀਂ ਇੱਥੇ ਮੱਥਾ ਵੀ ਟੇਕਿਆ ਸਵੇਰ ਅਰਦਾਸ ਵੀ ਕਰਾਈ ਕਿ ਰੱਬਾ ਸ਼ਕਤੀ ਦੇ ਕਿ ਪੰਜਾਬ ਦੇ ਪਾਣੀਆਂ ਨੂੰ ਜੇ ਹੋ ਜੇ ਪਾਣੀ ਹੁੰਦੇ ਸੀ ਉਹ ਜੇ ਬਣਾ ਸਕੀਏ ਆ ਸਾਰੇ ਬੰਦੇ ਨਾਲ ਜੋੜ ਰਹੇ ਨੇ ਪਿੰਡ ਪਿੰਡ ਜਾ ਕੇ ਜੋੜਾਂਗੇ ਔਰ ਇਸ ਸਿਆਸਦਾਨਾਂ ਨੂੰ ਮੈਂ ਕਹਿ ਰਿਹਾ ਸਮਝ ਜੋ ਨਹੀਂ ਤਾਂ ਤੁਸੀਂ ਇੱਥੋਂ ਜਾਉਂਗੇ ਇਹ ਗਰੰਟੀ ਹੈ ਕਿਉਂਕਿ ਇਹ ਗੁਰੂਆਂ ਦੀ ਬਖਸ਼ਿਸ਼ਾਂ ਨਾਲ ਅੱਜ ਕੌਮ ਖੜੀ ਹੋਈ ਜਾਂ ਖਿੱਤਾ ਖੜਾ ਹੋਇਆ ਤੁਸੀਂ ਉਹਨਾਂ ਦੇ ਲੋਕਾਂ ਨੂੰ ਇੰਨਾ ਦੂਸ਼ਿਤ ਕਰਤਾ ਪਾਣੀ ਨਾਲ ਤੇ ਬਾਕੀ ਚੀਜ਼ਾਂ ਨਾਲ ਤਤੀ ਥੱਲੇ ਪਾ ਦਿਓ ਕਿਤੇ ਆਏ ਗੰਦਾ ਕਰ ਦਿਓ ਹਾਲ ਕੀ ਕਰਤਾ ਤੁਸੀਂ ਯਾਰ ਸਾਡਾ ਕੁਛ ਤਾਂ ਇੰਨਾ ਜਗਾ ਦਾ ਇੰਨਾ ਧਾਰਮਿਕ ਜਗਾ ਦਾ ਖਿਆਲ ਕਰ ਲੋ ਕਹਿ ਰਹੋ ਹਰ ਵਾਰੀ ਗੱਲਾਂ ਬੜੀਆਂ ਹੁੰਦੀਆਂ ਪੀਰੋ ਮੈਂ ਗੱਲ ਕਰਦਾ ਵੀ ਸਾਡੇ ਲੀਡਰ ਇੰਨੇ ਗਦਾਰ ਨੇ ਆਹ ਦੇਖੋ ਐਸੇ ਉਹ ਪਿੱਛੇ ਫੈਕਟਰੀ ਨਜ਼ਰ ਆਉਂਦੀ ਆ ਸਾਨੂੰ ਉਹ ਲੀਲੀ ਜੀ ਦਿਖਾ ਦੇ ਬਈ ਉਹ ਹਿਮਾਚਲ ਦੀਆਂ ਫੈਕਟਰੀਆਂ ਐ ਉਹ ਹਰਮਾਚਲ ਦੀਆਂ ਫੈਕਟਰੀਆਂ ਸਾਰਾ ਜਿੰਨਾ ਕੈਮੀਕਲ ਆ ਜਿੰਨਾ ਜ਼ਹਿਰ ਜਿੰਨੀ ਗੰਦਗੀ ਆ ਉਹ ਸਾਰਾ ਸਤਲੁਜ ਚ ਪਾਈ ਜਾਂਦੇ ਆ ਇੱਥੋਂ ਸ਼ੁਰੂ ਹੋ ਜਾਂਦਾ ਇਹ ਇਹ ਗਾਹਾਂ ਬੁੱਢਾ ਦਰਿਆ ਰਲ ਕੇ ਤਾਂ ਤੂੰ ਬਾਹਰ ਪਤਾ ਨਹੀਂ ਕੀ ਬਣ ਜਾਂਦਾ ਸਤਲੁਜ ਦਾ ਤੇ ਸ਼ੁਰੂਆਤ ਇੱਥੋਂ ਹੋ ਜਾਂਦੀ ਆ ਜਿਹੜੀ ਗੰਦਗੀ ਪੈਣੀ ਸ਼ੁਰੂ ਹੋ ਜਾਂਦੀ ਆ ਔਰ ਕਮਾਲ ਦੀ ਜਗ੍ਹਾ ਯਾਰ ਮੈਂ ਕਹਿੰਦਾ ਇੱਥੇ ਆ ਕੇ ਬੰਦੇ ਦਾ ਜਾਨ ਨੂੰ ਜੀ ਨਹੀਂ ਕਰਦਾ ਜੰਨਤ ਆ ਸਵਰਗ ਆ ਪੰਜਾਬ ਦੇ ਪਰ ਸਾਡੇ ਗਦਾਰਾਂ ਲੀਡਰਾਂ ਕਰਕੇ ਅੱਜ ਅਸੀਂ ਹਾਲਾਤ ਜਿਹੜੇ ਸਾਡੇ ਹੋ ਗਏ ਆ ਆ ਮਗਰੋਂ ਇਹ ਵੀ ਮੇਰੇ ਠੂਗਾਈਆਂ ਮਾਰੀ ਅੰਦਾ ਬੈਠਾ ਉਹ ਫਸ ਗਿਆ ਇਹ ਵੀ ਗਦਾਰ ਆ ਆ ਦੇਖੋ ਵੀ ਇਹ ਸਾਡਾ ਅਸੀਂ ਸ਼ੁਰੂ ਕੀਤਾ ਵਹਿਣ ਇੱਥੋਂ ਜਾਣਾ ਪੂਰੇ ਪੰਜਾਬ ਚ ਤੇ ਤੁਹਾਨੂੰ ਦਿਖਾਉਂਦੇ ਚੱਲਾਂਗੇ 4 ਮਹੀਨਿਆਂ ਦਾ ਸਾਡਾ ਇਹ ਪ੍ਰੋਗਰਾਮ ਆ 13 ਅਪ੍ਰੈਲ ਵਿਸਾਖੀ ਵਾਲੇ ਦਿਨ ਵੱਡਾ ਇਕੱਠ ਰੱਖਾਂਗੇ ਇਹ ਸਾਰੀਆਂ ਯਾਰਾਂ ਜਿਹੜੀਆਂ ਲਾ ਕੇ ਰੋਪੜ ਤੋਂ ਤੇ ਪੂਰੇ ਪੰਜਾਬ ਦੇ ਵਿੱਚ ਜਿੱਥੇ-ਇਥੇ ਵੀ ਡਰਾਮਾ ਚ ਧਰਤੀ ਹੇਠਾਂ ਬੋਰ ਕਰਕੇ ਪਾਈਆਂ ਜਾ ਰੀਆਂ ਉਹਨੂੰ ਬੰਦ ਕਰਨ ਦੇ ਲਈ 13 April ਵਿਸਾਖੀ ਤੋਂ ਬਹੁਤ ਵੱਡਾ ਇਕੱਠ ਕਰਨ ਜਾ ਰਹੇ ਆਂ ਕੋਈ ਐਕਸ਼ਨ ਕਰਨ ਜਾ ਰਹੇ ਆਂ ਉਸ ਤੋਂ ਪਹਿਲਾਂ ਪੂਰੇ ਪੰਜਾਬ 'ਚ ਨਿਕਲੇ ਆਂ ਜੁੜੇ ਰਹੋ ਪੰਜਾਬੀਓ ਨਾਲ ਜਿੱਥੋਂ-ਜਿੱਥੋਂ ਦੀ ਅਸੀਂ ਜਾਵਾਂਗੇ ਜਿਹੜੇ-ਜਿਹੜੇ ਜ਼ਿਲ੍ਹਿਆਂ 'ਚ ਆਵਾਂਗੇ ਪਿੰਡਾਂ 'ਚ ਆਵਾਂਗੇ ਤੁਹਾਨੂੰ ਦੱਸਦੇ ਰਹਿਵਾਂਗੇ ਤੁਸੀਂ ਉੱਥੇ ਵੀ ਆਪਣਾ ਸਾਡੇ ਨਾਲ ਸੰਪਰਕ ਕਰਕੇ ਰਾਤ ਨੂੰ ਵੀ ਸੋਨੇ ਪਿੰਡਾਂ ਦੀ ਰਾਤ ਕੱਟਿਆ ਕਰਨੀ ਹੈ ਤੇ ਦਿਨੇ ਪਿੰਡਾਂ ਦੇ ਵਿੱਚ ਤੁਹਾਨੂੰ ਦਿਖਾਇਆ ਕਰਾਂਗੇ ਕਿ ਕਿੱਥੋਂ-ਕਿੱਥੋਂ ਕਿਹੜੀਆਂ ਫੈਕਟਰੀਆਂ ਤੇ ਕਿਹੜੇ ਪਿੰਡਾਂ ਦਾ ਸ਼ਹਿਰਾਂ ਦਾ ਸੀਵਰੇਜ ਜਿਹੜਾ ਗੰਦਗੀ ਉਹ ਸਾਡੇ ਦਰਿਆਵਾਂ ਆ ਲੱਖੇ ਨੇ ਗੱਲ ਕੀਤੀ ਸੀ ਨਾ ਕਿ ਫੈਕਟਰੀ ਜਿਹੜੀ ਹਿਮਾਚਲ ਦੀਆਂ ਸਭ ਤੋਂ ਦੁੱਖ ਦੀ ਗੱਲ ਪਤਾ ਕੀ ਹੈ ਕਿ ਉਹਨਾਂ ਦਾ ਜਿੰਨਾ ਸਮਾਨ ਲੈ ਕੇ ਵੱਡੇ ਵੱਡੇ ਟੈਂਕਰ ਲੰਘਦੇ ਨੇ ਨੰਗਾ ਲਵੇਚ ਦੀ ਉਹਨਾਂ ਲੋਕਾਂ ਦਾ ਜੀਣਾ ਦੁੱਬਰ ਕੀਤਾ ਹੋਇਆ ਵੱਡੇ ਵੱਡੇ ਟੈਂਕਰ ਸਮਾਨ ਕੀਦਾ ਇੰਡਸਟਰੀ ਕੀਦੀ ਹਿਮਾਚਲ ਦੀ ਕੀ ਇਹਨਾਂ ਨੇ ਉਹਨਾਂ ਨੂੰ ਪਰਮਿਸ਼ਨ ਦਿੱਤੀ ਸੀ ਇਸ ਗੱਲ ਦੀ ਉਹਨਾਂ ਦਾ ਜਿੰਨਾ ਸੀਵਰੇਜ ਉਹ ਵੀ ਸਤਲੁਜ ਚ ਪੈ ਰਿਹਾ ਫੈਕਟਰੀਆਂ ਹਿਮਾਚਲ ਦੀਆਂ ਆ ਸਾਡੇ ਰੇ ਨੇ ਈ ਵੱਡੇ 18 ਚੱਕੇ 22 ਚੱਕੇ ਕੰਟੇਨਰ ਆ ਰਹੇ ਆ ਉਹ ਲੈ ਕੇ ਵਾਪਸ ਜਾਂਦੇ ਆ ਲੈ ਕੇ ਵੀ ਕੱਚਾ ਮਾਲ ਇੱਧਰ ਆ ਰਿਹਾ ਬਣ ਕੇ ਵੀ ਮਾਲ ਪੰਜਾਬ ਥਣੀ ਬਾਹਰ ਜਾ ਰਿਹਾ ਤੇ ਕਮਾਈ ਉਹਨਾਂ ਦੀ ਹੋ ਰਹੀ ਹਲਕਾ ਸਾਡੀਆਂ ਵਰਤ ਰਹੀ ਕਮਾਈ ਹਿਮਾਚਲ ਦੀ ਹੋ ਰਹੀ ਹੈ ਸ਼ਕਾਰ ਵੀ ਹਿਮਾਚਲ ਨੂੰ ਹੈ ਪੰਜਾਬ ਦਾ ਬੰਦਾ ਕੰਮ ਵੀ ਨਹੀਂ ਕਰ ਸਕਦਾ ਦੱਸੋ ਆ ਗੱਲ ਜਿਹੜੀ ਗੰਦਗੀ ਪਾਉਣੀ ਹੈ ਫੈਕਟਰੀਆਂ ਦੇ ਉਹ ਪੰਜਾਬ ਦੇ ਲੋਕਾਂ ਪਿੰਡੋਂ ਪਹਿਲੀ ਸ਼ੁਰੂ ਹੁੰਦੀ ਸਤਲੁਜ ਦੇ ਵਿੱਚ ਉਹਨੇ ਜੇ ਨੈਸ਼ਨਲ ਗ੍ਰੀਨ ਇੰਟਰਵਿਊਨਰ ਦੇ ਵੱਲੋਂ ਉੱਤੇ ਉਹਨਾਂ ਦੀ ਕੋਈ ਸ਼ਾਇਆ ਸੀਗੀਆਂ ਟੀਮਾਂ ਉਹਨਾਂ ਨੇ ਦੋ ਡੀਸੀਆਂ ਦੀ ਮੀਟਿੰਗ ਬੁਲਾ ਕੇ ਉਹਨਾਂ ਦੀ ਡਿਊਟੀ ਲਈ ਸੀ ਇੱਕ ਉਹਨਾਂ ਦਾ ਡੀਸੀ ਇੱਕ ਆਪਣਾ ਇਥੋਂ ਰੋਪੜ ਦਾ ਰੂਪਨਗਰ ਦਾ ਆਲਤੀ ਕੇ ਕਿਸਾਲ ਹੋ ਗਿਆ ਕੋਈ ਰਿਪੋਰਟ ਨਹੀਂ ਕੋਈ ਕੁਛ ਪਤਾ ਨਹੀਂ ਕੀ ਹੋ ਰਿਹਾ ਬਸ ਹੁਣ ਲੋਕ ਲਹਿਰ ਬਣਾਉਣ ਦੀ ਲੋੜ ਹੈ ਉੱਠ ਖੜੋ ਪਾਣੀ ਬਚਾਉਣਾ ਹੈ ਜੀਵਨ ਬਚਾਉਣਾ ਹੈ ਜ਼ਿੰਦਗੀਆਂ ਨਸਲਾਂ ਛੋਟੇ ਛੋਟੇ ਰਾਜਵਾਕ ਆ ਦੇਣ ਇਹ ਇਹ ਬੇਲੋ ਇਹਨੂੰ ਕੀ ਖਵਾਵਾਂਗੇ ਤਾਂ ਹੀ ਬਚਣਗੇ ਜੇ ਆਪਾਂ ਪਾਣੀ ਬਚਾਵਾਂਗੇ ਤੇ ਹਰ ਬੰਦੇ ਦਾ ਫਰਜ਼ ਆ ਬਾਈ ਪਾਣੀ ਆ ਤਾਂ ਜ਼ਿੰਦਗੀ ਆ ਆਓ ਜੁੜੇ ਰਹੋ ਨਾਲ ਵਾਹਿਗੁਰੂ ਖਾਲਸਾ ਦੀ ਜੀਤ ਅਤੇ